ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਹੈ ਜੀ ਸਾਰਿਆਂ ਨੂੰ ਥੋੜਾ ਜਿਹਾ ਧਿਆਨ ਦੇ ਕੇ ਆਪਸੀ ਗੱਲਾਂ ਥੋੜੀਆਂ ਰੋਕ ਲਓ ਸਟੇਜ ਤੋਂ ਬਾਰ ਬਾਰ ਇੱਕ ਸ਼ਬਦ ਖਾਂਦੇ ਨੂੰ ਮਿਲਦਾ ਕੋ ਸ਼ਬਦ ਪਰੇਸ਼ਾਨ ਕਰਦਾ ਇੱਕ ਤਕਲੀਫ ਦੇਣ ਲੱਗਿਆ ਸ਼ਬਦ ਕੰਨਾਂ ਨੂੰ ਵੀ ਤਕਲੀਫ ਦੇਣ ਲੱਗ ਗਿਆ ਤੇ ਮਨ ਨੂੰ ਵੀ ਤਕਲੀਫ ਦੇਣ ਲੱਗ ਗਿਆ ਉਹ ਸ਼ਬਦ ਹੈ ਟੈਨੋਕਰੇਸੀ ਜੋ ਅੱਜ ਚੰਡੀਗੜ੍ਹ ਦੀ ਸੜਕਾਂ ਤੇ ਪੰਜਾਬ ਯੂਨੀਵਰਸਿਟੀ ਦੇ ਗੇਟਾਂ ਤੇ ਹੋ ਰਿਹਾ ਜੇ ਤੁਸੀਂ ਇਹਨੂੰ ਡੈਮੋਕਰੇਸੀ ਕਹਿ ਰਹੇ ਹੋ ਤਾਂ ਡिक्टेटरਸ਼ਿਪ ਕਿਹਾ ਹੁੰਦੀ ਆ ਇਹ ਹੈ ਡੈਮੋਕਰੇਸੀ ਆ ਇਹ ਵੀ ਅਸੀਂ ਕਲੇਮ ਕਰਦੇ ਹਾਂ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਜਿੱਥੇ ਸਟੂਡੈਂਟਾਂ ਨੂੰ ਵਿਦਿਆਰਥੀਆਂ ਨੂੰ ਦੇਖਦੇ ਪਿੱਛੋਂ ਡੰਡਿਆਂ ਨਾਲ ਕੁੱਟਿਆ ਜਾਂਦਾ ਹੈ ਸਰਕਾਰੀ ਤੰਤਰ ਦੇ ਨਾਲ ਚੁੱਪ ਕਰਾਇਆ ਜਾਂਦਾ ਹੈ ਆਵਾਜ਼ ਨੂੰ ਦੱਬਿਆ ਜਾਂਦਾ ਹਿਊਮਨ ਰਾਈਟਸ ਦਾ ਕਾਣ ਕੀਤਾ ਜਾਂਦਾ ਸਾਡਾ ਹਰ ਇੱਕ ਹੱਕ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਵੀ ਸਾਨੂੰ ਦਿੰਦਾ ਹੈ ਸੰਵਿਧਾਨ ਵੀ ਸਾਨੂੰ ਦਿੰਦਾ ਹੈ ਉਹ ਸਾਡੀ ਪੱਤ ਦੇ ਨਾਲ ਉਤਾਰਿਆ ਜਾਂਦਾ ਜਿੰਨੇ ਔਰੇ ਹੋਣਾ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮ ਖੜੇ ਹਨ ਮੈਨੂੰ ਪੁੱਛਣਾ ਚਾਹਣਾ ਹੈ ਵੀ ਤੁਸੀਂ ਕੱਲ੍ਹ ਦੇ ਲੱਗੇ ਹੋਏ ਆ ਵੀ ਪਾਸ ਦਿਖਾਓ ਅੰਦਰ ਜਾਣ ਲੱਗੇ ਆਈਡੀ ਕਾਰਡ ਦਿਖਾਓ ਲੱਭੀ ਉਹੀ ਲੈ ਕੇ ਜਾਉ ਜਿਹੜਾ ਸਟੂਡੈਂਟ ਆ ਆ ਜਿਹੜੇ ਖਾਕੀ ਵਰਦੀ ਵਾਲੇ ਫਿਰਦੇ ਆ ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਇੱਥੇ ਤੁਹਾਡੇ ਕੋਲ ਆਈਡੈਂਟੀਫਾਈ ਵਾਲਾ ਹੈਗਾ ਡੰਡੇ ਲੱਗੇ ਕੋਲ ਲੱਗੇ ਹੋਏ ਆ ਇੱਥੇ ਇਹ ਕਹਿੰਦੇ ਆਊਟਸਾਈਡਰ ਨਹੀਂ ਆਉਂਦੇ ਨੇ ਤੁਸੀਂ ਕਹਿੰਦੇ ਇਹ ਐਜੂਕੇਸ਼ਨਲ ਸਟਰਕਚਰ ਇਹੋ ਜਿਹਾ ਹੁੰਦਾ ਇਹ ਦੇ ਰਹੇ ਤੁਸੀਂ ਤੁਹਾਨੂੰ ਆਵਾਜ਼ ਦੱਬਣ ਲੱਗੇ ਹੋਏ ਆ ਇੱਥੇ ਕੋਈ ਨਾ ਕੋਈ ਸੈਂਟਰ ਦਾ ਜਾਂ ਕੋਈ ਨਾ ਕੋਈ ਚੰਡੀਗੜ੍ਹ ਪ੍ਰਸ਼ਾਸਨ ਦਾ ਕੋਈ ਵੱਡਾ ਅਸਰ ਹੋਣਾ ਕਾਲਾ ਬੀਬੀ ਐਸਐਸਵੀ ਵੀ ਤੁਰੇ ਫਿਰਦੀ ਸੀ ਇੱਥੇ ਚੰਡੀਗੜ੍ਹ ਵਾਲੇ ਉਹ ਲੱਗੀ ਵੀ ਸੀ ਡੈਮੋਕ੍ਰੇਸੀ ਤੇ ਸਾਨੂੰ ਬਿਆਨ ਦੇਣਾ ਉਹਨੂੰ ਪੁੱਛਿਓ ਵੀ ਇਹ ਜਿਹੜੀਆਂ ਡਾਂਗਾ ਫੇਰੀਆਂ ਨੇ ਜਿਹਨਾਂ ਨੂੰ ਫੜ-ਫੜ ਕੇ ਬਾਰਾਂ ਤੇ ਧੂ ਧੂ ਕੇ ਤੁਸੀਂ ਬੱਸਾਂ ਦੇ ਵਿੱਚ ਲੜਨ ਲੱਗੇ ਹੋਏ ਆ ਇਹ ਡੈਮੋਕ੍ਰੇਸੀ ਆ ਡੈਮੋਕ੍ਰੇਸੀ ਦਾ ਚੀਰ ਹਣ ਕਿਤੇ ਇਹਨਾਂ ਲੋਕਾਂ ਦੇ ਜਿਹੜਾ ਕੋਈ ਰਿਹਰ ਅਫਸਰ ਆ ਮੈਂ ਤੁਹਾਨੂੰ ਗੱਲ ਪੁੱਛਣੀ ਚਾਹੁੰਦਾ ਮੈਂ ਨਾ ਤੁਹਾਨੂੰ ਕੋ ਕਾਰਡ ਦਿਖਾਉਣਾ ਚਾਹੁੰਦਾ ਆ ਦੋ ਕਾਰਡ ਨੇ ਜੀ ਇਹ ਭਾਰਤ ਸਰਕਾਰ ਨੇ ਮੇਰੇ ਨਾਮ ਤੇ ਜਾਰੀ ਕੀਤੇ ਹੋਏ ਆ ਇਹਨਾਂ ਕਾਰਡਾਂ ਤੇ ਕਿਸੇ ਮੈਨੂੰ ਅਤਵਾਦੀ ਜਾਂ ਵੱਖਵਾਦੀ ਨਿਗਿਆ ਹੋਇਆ ਇਹਨੂੰ ਆਧਾਰ ਕਾਰਡ ਕਹਿੰਦੇ ਆਪਾਂ ਜਦੋਂ ਅਸੀਂ ਹੱਕ ਦੀ ਗੱਲ ਕਰਦੇ ਆ ਜਦੋਂ ਅਸੀਂ ਆਪਣੇ ਭਵਿੱਖ ਦੀ ਆਪਣੀਆਂ ਨਜ਼ਰਾਂ ਦੀ ਆਪਣੀਆਂ ਫਜ਼ਲਾਂ ਦੀ ਗੱਲ ਕਰਦੇ ਹਾਂ ਸਾਨੂੰ ਅਤਵਾਦੀ ਕਹਿ ਦਿੰਦੇ ਆ ਤੇ ਆ ਜਿਹੜਾ ਡਾਕੂਮੈਂਟ ਮੇਰੇ ਹੱਥ ਦੇ ਵਿੱਚ ਹੈ ਇਹਦੇ ਤੇ ਮੈਨੂੰ ਕੀ ਲਿਖਿਆ ਵਾ ਵੀ ਮੈਂ ਇਸ ਦੇਸ਼ ਦਾ ਨਾਗਰਿਕ ਮੈਂ ਨਾਗਰਿਕ ਤਾਂ ਮੈਂ ਇਹਨਾਂ ਦਾ ਬੰਧੂਆ ਮਜ਼ਦੂਰ ਹਾਂ ਕਿੱਥੇ ਜਾਣ ਰਿਹਾ ਨਿਆਰੇ ਇਹ ਸਾਡੇ ਛੋਟੇ ਭੈਣ ਭਰਾ ਕਿੱਥੇ ਜਾਣ ਰਹੇ ਮੇਰੇ ਤਿੰਨ ਜਵਾਕ ਪਰਦੇ ਜੀ ਇੱਥੇ ਮੇਰਾ ਮੁੰਡਾ ਮੇਰਾ ਵੱਡਾ ਬੇਟਾ ਮੇਰਾ ਨੇਫਿਊ ਤੇ ਮੇਰਾ ਭਤੀਜਾ ਮੈਂ ਉਨੇ ਪਹੁੰਚਿਆ ਮੈਂ ਕਿੰਨੀ ਪਹਿਲਾਂ ਵੀ ਗੱਲ ਕਰੀ ਸੀ ਮੈਂ ਇੱਥੇ ਪਹੁੰਚਿਆ ਡਰ ਕਰਕੇ ਪਹੁੰਚਿਆ ਹੋਇਆ ਇੱਥੇ ਮੈਂ ਸ਼ੌਕ ਨਹੀਂ ਹੈ ਕੋਈ ਮੇਰਾ ਡਰ ਕੀ ਹੈ ਜੇ ਮੇਰਾ ਮੁੰਡਾ ਜਾਂ ਮੇਰੇ ਪਰਿਵਾਰ ਦੇ ਦੂਜੇ ਵਾਰਿਸ ਇਹਨਾਂ ਦੇ ਸੰਘੀਕਰਨ ਕੀਤੀ ਹੋਈ ਐਜੂਕੇਸ਼ਨਲ ਨੀਤੀ ਦੇ ਵਿੱਚ ਪੜ ਗਿਆ ਉਹਨੇ ਕਸ਼ੇਰਾ ਲਾ ਕੇ ਖਾਕੀ ਨਿੱਕਰ ਪਾਉਣ ਨੂੰ ਲੱਗ ਗਿਆ ਨਾ ਉਹ ਮੈਨੂੰ ਘਰੇ ਲਿਜਾ ਕੇ ਬੋਤਲ ਦੇ ਵਿੱਚ ਕਹੂਗਾ ਵੀ ਆ ਗਾਂ ਦਾ ਮੂਤ ਹੈ ਇਹਦੇ ਬਹੁਤ ਫਾਇਦੇ ਆ ਅਸੀਂ ਇਹ ਹੋਣ ਦੇਣਾ ਹੈ ਵੀਰ ਆ ਜੀ ਬੇਨਤੀ ਬੇਨਤੀ ਹੈ ਜੀ ਸਟੇਜ ਦੀ ਕਾਰਵਾਈ ਚੱਲਣ ਦਿਓ ਵੀਰ ਜੀ ਤੁਹਾਨੂੰ ਸਲਾਮ ਹੈ ਤੁਹਾਡੇ ਜੱਜ ਨੂੰ ਸਲਾਮ ਹੈ ਪਰ ਅਨੁਸ਼ਾਸਨ ਆਪਾਂ ਨੇ ਆਪਣਾ ਹੋਰ ਮੇਨਟੇਨ ਕਰਕੇ ਰੱਖਣਾ ਹੈ ਬੇਨਤੀ ਹੈ ਜੀ ਬੈਜੋ ਵੀਰ ਆ ਜੀ ਬੈਜੋ ਆਜੋ ਅੱਗੇ ਆਜੋ ਇੱਧਰ ਆਜੋ ਜਗਾ ਖਾਲੀ ਹੈ ਬੈਜੋ ਅਗਲੀ ਬੇਨਤੀ ਮੇਰਾ ਬੇਟਾ ਇਥੋਂ ਲਫਾਫੇ ਦੇ ਵਿੱਚ ਕੋਹਾ ਕਹਿੰਦੇ ਆਸੀਂ ਉਹਨੂੰ ਇਹ ਗੋਬਰ ਕਹਿੰਦੇ ਉਹਨੂੰ ਉਹ ਭਰ ਕੇ ਲੈ ਜੂ ਘਰ ਨੂੰ ਉਹ ਮੈਨੂੰ ਕਹੂਗਾ ਵੀ ਤੂੰ ਬਿਮਾਰ ਹੋ ਗਿਆ ਦਵਾਈ ਨਾ ਲਈ ਆਹ ਚੱਕ ਗੋਬਰ ਦਾ ਚਮਚਾ ਖਾ ਤਾਂ ਠੀਕ ਹੋ ਜਾਣਾ ਆਹਨੇ ਵੀ ਐਜੂਕੇਸ਼ਨ ਨਹੀਂ ਦਿੱਤੀ ਯਾਰ ਮੇਰਾ ਗਿਲਾ ਸੁਣ ਬੈਜੋ ਵੀਰ ਜੀ ਬੈਜੋ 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 ਅਸੀਂ ਤੁਹਾਡੀ ਉਹ ਨਮਾਇੰਦੀ ਕਰਦੇ ਆ ਬੈਜੋ ਮੇਰਾ ਵੀ ਆਜੋ ਪੈਡਿਓ ਹੁਣ ਆਜੋ ਕੋਈ ਗੱਲ ਨਹੀਂ ਬਹੁਤ ਹੌਸਲਾ ਧੰਨਵਾਦ ਇੱਕ ਇੱਕ ਕਦਮ ਦਾ ਧੰਨਵਾਦ ਜਿਹੜਾ ਤੁਸੀਂ ਆਪਣੇ ਛੋਟੇ ਭੈਣ ਭਾਈਆਂ ਦੇ ਆਪਣੇ ਬੱਚਿਆਂ ਦੇ ਆਉਣ ਆਲੀਆਂ ਆਪਣੀਆਂ نسلਾਂ ਦੇ ਆਪਣੇ ਆਪਣੇ ਖਿੱਤੇ ਦੇ ਵਾਰਸਾ ਦੇ ਹੱਕ ਵਾਸਤੇ ਤੁਸੀਂ ਪਹੁੰਚੇ ਇੱਥੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਮੇਰਾ ਵੀ ਜਿਸ ਕੰਮ ਕਰਤੇ ਆ ਤੁਹਾਨੂੰ ਅਗਿਓ ਕਰ ਲੀਏ ਪੈਡਿਓ ਹੀਓ ਪੈਡਿਓ ਹਾਂਜੀ ਹੁਣ ਅਗਲੀ ਗੱਲ ਮੇਰਾ ਇੱਕ ਗਿਲਾ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਲੋਕਾਂ ਨੂੰ ਇਸ ਪੰਜਾਬ ਯੂਨੀਵਰਸਿਟੀ ਦੀ ਮਿੱਟੀ ਨੇ ਇਸ ਪੰਜਾਬ ਯੂਨੀਵਰਸਿਟੀ ਦੀਆਂ ਕਲਾਸ ਰੂਮਾਂ ਨੇ ਇੱਥੇ ਵੀ ਸਟੂਡੈਂਟ ਪੋਲਿਟਿਕਸ ਦੀ ਬੋਡੀ ਨੇ ਜਿਨ੍ਹਾਂ ਨੂੰ ਵਿਧਾਨ ਸਭਾ ਲੋਕ ਸਭਾ ਤੇ ਰਾਜ ਸਭਾ ਦੀਆਂ ਪੌੜੀਆਂ ਚੜਾਇਆ ਮੇਰਾ ਗਿਲਾ ਉਹਨਾਂ ਲੋਕਾਂ ਨਾਲ ਤੁਸੀਂ ਇਸ ਯੂਨੀਵਰਸਿਟੀ ਦੀ ਨੁਮਾਇੰਦਗੀ ਕਿਉਂ ਨਹੀਂ ਕੀਤੀ ਤੁਸੀਂ ਜਿੱਥੇ ਕੇਂਦਰ ਇਸੀ ਦਾ ਜ਼ਿੰਮੇਵਾਰ ਆ ਤੁਸੀਂ ਇਸ ਯੂਨੀਵਰਸਿਟੀ ਦੇ ਪੁੱਤ ਹੋ ਕੇ ਵੀ ਤੁਸੀਂ ਵੀ ਬੌਧਿਆਂ ਦੇ ਵਿੱਚ ਖੜ ਕੇ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਆ ਸਟੂਡੈਂਟ ਪਰੇਸ਼ਾਨ ਕਰਦੇ ਆ ਥੋੜਾ ਖੂਨ ਡੁੱਲਿਆ ਔਰੇ ਕਿਸੇ ਦਾ ਕੰਟੀਨ ਦੇ ਕੋਲ ਕਿਸੇ ਦਾ ਚੌਕ ਦੇ ਕੋਲ ਕਿਸੇ ਦਾ ਅਕੈਡੈਮਿਕ ਬਲਾਕ ਦੇ ਕੋਲ ਹੁਣ ਕਿੱਥੇ ਆ ਤੁਸੀਂ ਤੌੜਾ ਕੰਮ ਖਤਮ ਹੋ ਗਿਆ ਮਤਲਬ ਬਸ ਯੂਨੀਵਰਸਿਟੀ ਖਤਮ ਵਪਾਰੀ ਕਰਨ ਕਰਨ ਲੱਗੇ ਨੇ ਵਪਾਰੀ ਕਰਨ ਤੁਹਾਡੀ এডਿਕੇਸ਼ਨ ਦਾ ਜਿਹੜੇ ਬੱਚੇ ਜਿਹੜੇ ਬੱਚੇ ਗਰੀਬ ਘਰਾਂ ਚੋਂ ਆਉਂਦੇ ਨੇ ਜਿਹੜੇ ਬੱਚੇ ਆਪਣੀ ਕਾਬਲੀਅਤ ਨਾਲ ਇੱਥੇ ਆਉਂਦੇ ਨੇ ਉਹ ਬਹੁਤ ਗਰੀਬ ਘਰਾਂ ਦੇ ਵਿੱਚੋਂ ਸਸਤੇ ਪੈਸਿਆਂ ਦੇ ਵਿੱਚ ਡਿਗਰੀ ਕਰ ਜਾਂਦੇ ਨੇ ਕਿੱਥੇ ਜਾਣ ਉਹ ਕਿੱਥੇ ਜਾਣ ਵਪਾਰੀਕਰਨ ਹੋ ਰਿਹਾ ਪਹਿਲਾਂ ਇਹਨੂੰ ਮਾਰਨ ਵਾਸਤੇ ਆ ਬਾਊਂਡਰ ਤੇ ਯੂਨੀਵਰਸਟੀਆਂ ਬਣਾਤੀਆਂ ਕਾਲਜ ਲੈਵਲ ਦੀਆਂ ਬਿਲਡਿੰਗ ਸਟਰਕਚਰ ਨੂੰ ਯੂਨੀਵਰਸਟੀਆਂ ਬਣਾਦੀਆਂ ਸਕੀਮਾਂ ਦੇ ਤਹਿਤ ਹੁਣ ਇਹਦਾ ਵਪਾਰੀ ਕਰਨ ਲੱਗੇ ਪਿਆ ਕਿਉਂ ਥੋਤੋਂ ਇਹਨਾਂ ਨੇ ਥੋੜਾ ਤੀਜਾ ਨੇਤਰ ਦਿੱਤਿਆ ਸੁਣੀ ਹੈ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਬੇਨਤੀ ਹੈ ਜਦੋਂ ਤੱਕ ਤੁਹਾਡੀਆਂ ਸਿਨ ਚੋਣਾਂ ਦਾ ਸ਼ਡਿਊਲ ਤੁਹਾਡੇ ਸਾਹਮਣੇ ਨਹੀਂ ਆ ਜਾਂਦਾ ਉਦੋਂ ਤੱਕ ਪਿੱਛੇ ਵੀ ਹਟਣਾ ਅਸੀਂ ਤੁਹਾਡੇ ਨਾਲ ਹਰ ਕਦਮ ਦੇ ਵਿੱਚ ਤੁਹਾਡੇ ਨਾਲ ਆ। ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੇ ਕੀਤਾ ਹੋਇਆ ਬਾਨ ਆਪਣੀ ਸਿੰਘ ਤੇ ਚੱਲਾਂਗੇ। ਮੇਰੀਆਂ ਧੀਆਂ ਬੈਠੀਆਂ ਨੇ। ਮੇਰੀਆਂ ਭੈਣਾਂ ਬੈਠੀਆਂ ਨੇ। ਬੱਚਾ ਪ੍ਰਵਾਹ ਨਹੀਂ ਕਰਨੀ। ਪ੍ਰਵਾਹ ਨਹੀਂ ਕਰਨੀ। ਤੁਹਾਡੇ ਵੱਡੇ ਤੁਹਾਡੇ ਨਾਲ ਖੜੇ ਨਾਲ। ਅਸੀਂ ਆਪਣੀਆਂ ਧੀਆਂ ਦੇ ਸਿਰਾਂ ਤੋਂ ਚੁੰਨੀ ਵਾਲੀ ਲੈਣ ਦਵਾਂਗੇ। ਇਹਦੀ ਲੈਣ ਦਵਾਂਗੇ। ਇੰਦੇਖ ਸ਼ਬਦਾਂ ਦੇ ਨਾਲ ਸ੍ਰੀ ਚਮਕੌਰ ਸਾਹਿਬ ਮੋਰਚਾ ਵੱਲੋਂ ਮਾਪਰ ਦੀ ਕਿਸਾਨ ਯੂਨੀਅਨ ਖੋਸਾ ਦੇ ਵੱਲੋਂ ਹਾਜ਼ਰੀ ਪਰਮਾਨ ਕਰਨੀ ਜੀ ਵਾਹਿਗੁਰੂ ਜੀ ਕਥਨ ਸਾਹਿਬ ਵਾਹਿਗੁਰੂ ਜੀ